ਜਿਵੇਂ ਅੱਜ ਮੈਮ ਆਪਾਂ ਜਿਸ ਟੌਪਿਕ ਤੇ ਗੱਲ ਕਰਦੇ ਹਾਂ ਹਨਾ, ਜੇ ਆਪਾਂ ਕਿਸੇ ਨੂੰ ਸਿੱਧਾ ਦੱਸਣਾ ਹੋਵੇ ਕਿ ਮੀਨੋਪੌਜ਼ ਕੀ ਹੁੰਦਾ, ਵੀ ਜਿਵੇਂ ਆਪਾਂ ਨਾਰਮਲੀ ਤਾਂ ਲੇਡੀਜ਼ ਨੂੰ ਇੰਨਾ ਹੀ ਪਤਾ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਕਿ ਪੀਰੀਅਡਸ ਸਾਡੇ ਜਿਹੜੇ ਜਦੋਂ ਬੰਦ ਹੁੰਦੇ ਆ, ਉਹਨਾਂ ਤੋਂ ਪਹਿਲਾਂ ਇੱਕ ਪ੍ਰੋਸੈਸ ਹੁੰਦਾ ਹੈ ਕਿ ਉਹ ਕਦੀ 2 ਮਹੀਨੇ ਬਾਅਦ ਆ ਗਏ ਜਾਂ 3 ਮਹੀਨੇ ਬਾਅਦ ਆ ਗਏ ਜਾਂ ਕਦੀ ਬਹੁਤ ਥੋੜ੍ਹਾ ਜਿਹਾ ਅਸੀਂ ਮਹਿਸੂਸ ਕਰਦੇ ਹਾਂ ਹਨਾ। ਪਰ ਤੁਹਾਡੇ ਮੁਤਾਬਕ ਜੇ ਆਪਾਂ ਕਹਿਣਾ ਹੋਵੇ ਤਾਂ ਕੀ ਕਹਿ ਸਕਦੇ ਹਾਂ?
ਮੈਮ, ਜੇ ਸਾਇੰਟੀਫਿਕ ਵਰਡ ਤੁਸੀਂ ਦੇਖਦੇ ਹੋ ਨਾ, ਮੈਨੋਪੌਜ਼, ਮੈਨੋ ਮੈਨੇ ਮੈਂਸਟ੍ਰੇਸ਼ਨ, ਪੌਜ਼ ਮੈਨੇ ਰੁਕਣਾ, ਸਟਾਪ।
ਹਾਂਜੀ। ਹੂੰ ਹੂੰ
ਜਦੋਂ ਪੀਰੀਅਡਸ ਰੁਕ ਜਾਂਦੇ ਆ, ਉਹਨੂੰ ਅਸੀਂ ਮੀਨੋਪੌਜ਼ ਕਹਿੰਦੇ ਆ। ਲੇਕਿਨ ਮੀਨੋਪੌਜ਼ ਦਾ ਇੱਕ ਕ੍ਰਾਈਟੀਰੀਆ ਜਿਹੜਾ ਬੁੱਕਸ 'ਚ ਵੀ ਲਿਖਿਆ ਔਰ ਮੈਂ ਸਭ ਨੂੰ ਇਹੀ ਦੱਸਣਾ ਚਾਹੁੰਦੀ ਹਾਂ, ਜਦੋਂ 45 ਸਾਲ ਤੋਂ ਬਾਅਦ ਕਿਸੇ ਵੀ ਲੇਡੀ ਦੇ 1 ਸਾਲ ਤੱਕ ਪੀਰੀਅਡਸ ਨਹੀਂ ਆਉਂਦੇ, ਫਿਰ ਉਹਨੂੰ ਅਸੀਂ ਮੈਨੋਪੌਜ਼ ਕਹਿੰਦੇ ਹਾਂ।
ਹੂੰ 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 ਹਾਂਜੀ।
ਮਤਲਬ ਕਿ 1 ਸਾਲ ਤੱਕ ਜੇ 12 ਮਹੀਨੇ ਉਹਨਾਂ ਨੂੰ ਪੀਰੀਅਡਸ ਨਹੀਂ ਆਏ ਤਾਂ ਉਹਨੂੰ ਅਸੀਂ ਮੈਨੋਪੌਜ਼ ਦੇ ਉਹਦੇ 'ਚ ਕਹਿ ਸਕਦੇ ਹਾਂ। ਲੇਕਿਨ ਮੀਨੋਪੌਜ਼ ਦਾ ਮੇਨ ਜਿਹੜੀ ਚੀਜ਼ ਹੈ ਕਿ ਦੋ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ। ਜੋ ਇੰਡੀਅਨ ਏਜ ਹੈ ਨਾ ਜੀ, ਉਹ 45 ਟੂ 55 ਹੈ।
ਹੂੰ ਹਾਂਜੀ।
ਜਿਹੜੇ ਥੋੜੇ ਅਬਰੋਡ ਜਾਂ ਦੂਸਰੀ ਕੰਟਰੀਜ਼ ਹੈ, ਉਹਨਾਂ 'ਚ ਤਾਂ ਅਸੀਂ 50 ਪਲੱਸ ਹੀ ਕਹਿੰਦੇ ਹਾਂ। ਲੇਕਿਨ ਇੰਡੀਅਨ ਲਾਈਫ ਸਟਾਈਲ ਜਿਹੜਾ ਹੈ, ਉਹਦੇ ਵਿੱਚ 45 ਤੋਂ ਲੈ ਕੇ 55 ਤੱਕ ਜੇ ਕਿਸੇ ਦੇ ਪੀਰੀਅਡਸ ਬੰਦ ਹੁੰਦੇ ਆ ਤਾਂ ਅਸੀਂ ਉਹਨੂੰ ਇੱਕ ਨੈਚੁਰਲ ਮੈਨੋਪੌਜ਼ ਕਹਿ ਸਕਦੇ ਹਾਂ।
ਅੱਛਾ ਜੀ। ਤੇ ਇਹ ਸਾਡੇ 'ਚ ਤੇ ਅਬਰੋਡ ਦੀਆਂ ਜਿਹੜੀਆਂ ਫੀਮੇਲ ਨੇ, ਉਹਨਾਂ 'ਚ ਇਸ ਚੀਜ਼ ਦਾ ਫਰਕ ਕਿਉਂ ਆ?
ਮੈਮ, ਉਹ ਹੈਲਥ ਅਵੇਅਰਨੈਸ ਜੀ।
ਅੱਛਾ ਜੀ।
ਹਾਂ, they want to be young.
ਹੂੰ
ਅਸੀਂ ਹਮੇਸ਼ਾ ਰਿਸਪੌਂਸਿਬਲ ਹੋਣ ਦੀ ਕੋਸ਼ਿਸ਼ ਜ਼ਿਆਦਾ ਕੀਤੀ ਹੈ, ਹੈ ਨਾ?
ਹੂੰ, ਸਹੀ ਗੱਲ ਹੈ।
ਅਸੀਂ ਕਹਿੰਦੇ ਹਾਂ ਕਿ ਅਸੀਂ ਸਾਰਿਆਂ ਦਾ ਧਿਆਨ ਰੱਖਣਾ, ਆਪਣੇ ਆਪ ਨੂੰ ਛੱਡ ਕੇ।
ਹਾਂਜੀ। ਹੂੰ
ਮੇਰਾ ਪਿੱਛੇ ਵੀ ਇੱਕ ਨਾ ਪੋਲੀਟੈਕਨੀਕਲ ਸੀਗਾ, ਉੱਥੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਜੇ ਤੁਹਾਨੂੰ ਮੇਰਾ interview ਜਾਂ ਮੇਰੀ ਗੱਲਬਾਤ ਠੀਕ ਲੱਗ ਰਹੀ ਹੈ ਤਾਂ ਇਹ ਅੱਜ ਤੋਂ ਗੱਲ ਲੈ ਕੇ ਜਾਓ ਘਰ ਕਿ ਮੈਂ ਆਖਰੀ ਫੁਲਕਾ ਨਹੀਂ ਖਾਣਾ, ਮੈਂ ਬਚਿਆ ਹੋਇਆ ਨਹੀਂ ਖਾਣਾ।
ਬਿਲਕੁਲ। ਹੂੰ
ਤੁਹਾਡੀ ਪਲੇਟ ਵੀ ਓਨੀ ਪੂਰੀ ਹੋਏਗੀ ਜਿੰਨੀ ਤੁਹਾਡੇ ਹਸਬੈਂਡ ਦੀ ਜਾਂ ਤੁਹਾਡੇ ਬੇਟੇ ਦੀ ਜਾਂ ਤੁਹਾਡੀ ਬੇਟੀ ਦੀ ਹੈ।
ਹਾਂਜੀ।
ਇਹ ਸੈਕਰੀਫਾਈਸ ਨਹੀਂ ਹੈ ਮੈਮ, ਮੈਂ ਇਸ ਚੀਜ਼ ਨੂੰ ਸੈਕਰੀਫਾਈਸ ਨਹੀਂ ਮੰਨਦੀ।
ਬਿਲਕੁਲ। ਹੂੰ
ਜਿੰਨੇ ਪੂਰੇ ਘਰ ਦੀ ਜ਼ਿੰਮੇਵਾਰੀ ਲੈਣੀ ਹੈ, ਉਹ ਸਫਰ ਥੋੜ੍ਹਾ ਨਾ ਕਰੇਗਾ ਔਰ ਜਾਂ ਨਾ ਹੋਏ, ਹੈ ਨਾ?
ਹਾਂਜੀ।
ਜੇ ਨਹੀਂ ਵੀ ਹੈ ਤਾਂ ਫਿਰ ਵੀ ਮਿਲ ਜੁਲ ਕੇ ਖਾਓ ਕਿ ਜੇ ਉਹ ਸਭ ਕੁਝ ਲੈ ਰਹੇ ਹੈ, ਜੇ ਤੁਹਾਡੀ ਇਹ ਰਿਸਪੌਂਸਿਬਿਲਿਟੀ ਹੈ ਕਿ ਮੈਂ ਘਰ ਦੇ ਇੱਕ ਇੱਕ ਮੈਂਬਰ ਨੂੰ ਦੁੱਧ ਦੇ ਕੇ ਸੌਣਾ, ਤਾਂ ਤੁਹਾਨੂੰ ਵੀ ਮਿਲਣਾ ਚਾਹੀਦਾ, ਤੁਸੀਂ ਆਪਣੇ ਆਪ ਨੂੰ ਵੀ ਦੇਣਾ, ਹੈ ਨਾ?
ਬਿਲਕੁਲ। ਹੂੰ
Don't expect. ਇਹ ਚੀਜ਼ਾਂ ਉਹਨਾਂ ਦੇ ਵਿੱਚ ਹੈਗੀਆਂ ਕਿ ਉਹ ਆਪਣੀ diet ਕਹਿ ਲਓ, ਆਪਣੇ ਆਪ ਨੂੰ ਯੰਗ ਰੱਖਣਾ ਚਾਹੁੰਦੇ ਆ। ਅਸੀਂ ਆਪਣੇ ਆਪ ਨੂੰ ਦਿਖਾਣਾ ਚਾਹੁੰਦੇ ਹਾਂ ਕਿ ਅਸੀਂ ਮੈਚੁਰ ਹੋ ਗਏ।
ਹਾਂ, ਅਸੀਂ ਅਸਲ 'ਚ ਸਾਨੂੰ ਲੱਗਦਾ ਹੈ ਕਿ ਸਾਨੂੰ ਚੰਗਾ ਮੰਨਿਆ ਹੀ ਇਸ ਚੀਜ਼ ਕਰਕੇ ਜਾਊਗਾ।
ਹਾਂ, ਇਹ ਚੀਜ਼ ਦਾ ਫਰਕ ਜਾਂਦਾ। ਹਾਂ
ਅਸੀਂ ਕਈ ਵਾਰੀ ਹਾਸੇ ਹਾਸੇ 'ਚ ਗੱਲਾਂ ਕਰਦੇ ਹੁੰਦੇ ਹਾਂ ਉੱਥੇ ਬੈਠ ਕੇ, ਮੈਂ ਤੇ ਗੁਰਦੀਪ, ਕਿ ਕਈ ਵਾਰੀ ਸਬਜ਼ੀ ਇੰਨੀ ਬਣੀ ਹੋਊਗੀ ਨਾ, ਆਪਾਂ ਕਵਾਂਗੇ ਕਿ ਪਹਿਲਾਂ ਸਾਰਿਆਂ ਨੂੰ ਆ ਜਾਓ, ਚੱਲ ਮੇਰਾ ਕੀ ਹੈ, ਮੈਂ ਕਿਸੇ ਵੀ ਚੀਜ਼ ਨਾਲ ਖਾ ਲੂੰ, ਹਨਾ।
ਹਾਂ, ਮੇਰਾ ਕੀ ਹੈ। ਹਾਂ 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 ਹਾਂ
ਪਰ ਜਦ ਕਿ ਸੋਚਣਾ ਇਹ ਚਾਹੀਦਾ ਕਿ ਜੋ ਬੰਦਾ ਪੂਰੇ ਘਰ ਦਾ ਬਰਡਨ ਲੈ ਰਿਹਾ, ਉਹਨੂੰ ਵੀ ਉਸ ਤੋਂ ਵਧੀਆ diet ਦੀ ਜ਼ਰੂਰਤ ਆ ਜਿੰਨੇ ਕਿ ਬਾਕੀ ਫੈਮਿਲੀ ਲੈਂਦੀ ਪਈ ਹੈ, ਹਨਾ।
ਹੂੰ ਮੈਮ, ਪਤਾ ਨਹੀਂ, ਮੈਨੂੰ ਤਾਂ ਲੱਗ ਰਿਹਾ, ਪਰ ਜਦੋਂ ਅਸੀਂ ਛੋਟੇ ਸੀ ਨਾ, ਅਸੀਂ ਚਾਰ ਜਣੇ ਜੀ ਸੀ ਜੀ ਘਰ 'ਚ, ਪਰ ਮੇਰੇ ਪਾਪਾ ਨੇ ਇੱਕੋ ਹੀ ਰੂਲ ਬਣਾਇਆ ਸੀ ਕਿ ਖਾਣਾ ਇਕੱਠਾ ਬਣੇਗਾ ਔਰ ਅਸੀਂ ਚਾਰੋਂ ਬੈਠ ਕੇ ਖਾਵਾਂਗੇ, ਕਿ ਇਹ ਨਹੀਂ ਹੈ ਕਿ ਮੰਮਾ ਕਿਚਨ ਮੇ ਸੇ ਫੁਲਕਾ ਦੇ ਰਹੀ ਹੈ ਜਾਂ ਦੇ ਰਹੇ ਹਾਂ ਤਾਂ ਅਸੀਂ ਖਾ ਰਹੇ ਹਾਂ ਨਾ।
ਹੂੰ
ਉਹ ਬੜਾ ਅੱਛਾ, ਮੈਨੂੰ ਤਾਂ ਬੜਾ ਅੱਛਾ ਰੂਲ ਲੱਗਦਾ ਸੀ ਇਹ ਕਿ ਤੁਸੀਂ ਬਣਾ ਲਓ ਔਰ ਸਾਰੇ ਜਾਣੇ ਇਕੱਠੇ, ਤੁਹਾਡੀ ਗੱਲਬਾਤ ਵੀ ਹੋਏਗੀ ਔਰ ਉਸ ਬੰਦੇ ਨੂੰ ਵੀ ਲੱਗੇਗਾ ਕਿ ਮੈਂ ਵੀ ਵਿੱਚ ਪਾਰਟ ਹਾਂ, ਹੈ ਨਾ?
ਹਾਂਜੀ।
ਉਹ ਮੈਨੂੰ ਠੀਕ ਲੱਗਦਾ ਜੀ।
ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਇਸ ਚੀਜ਼ ਨੂੰ ਕੋਈ ਸਮੱਸਿਆ ਮੰਨਿਆ ਜਾਣਾ ਚਾਹੀਦਾ ਹੈ?
ਮੈਮ ਦੇਖੋ, ਪਹਿਲਾਂ ਤਾਂ ਮੈਂ ਦੱਸੂੰਗੀ ਕਿ ਮੈਨੋਪੌਜ਼ ਦੋ ਤਰ੍ਹਾਂ ਦਾ ਹੁੰਦਾ। ਇੱਕ ਤਾਂ ਜੇ ਤੁਸੀਂ ਕਹਿੰਦੇ ਹੋ ਕਿ 40 ਤੋਂ ਪਹਿਲਾਂ ਜੇ ਕਿਸੇ ਦੇ ਪੀਰੀਅਡਸ ਬੰਦ ਹੋਣੇ ਸ਼ੁਰੂ ਜਾਂਦੇ ਆ, ਉਹਨੂੰ ਅਸੀਂ ਪ੍ਰੀ ਮੀਨੋਪੌਜ਼ ਕਹਿ ਦਿੰਦੇ ਹਾਂ।
ਹੂੰ। ਹਾਂਜੀ। ਹੂੰ।
ਜੇ 40 ਮਤਲਬ 45 ਤੋਂ ਪਹਿਲਾਂ ਪ੍ਰੀ ਮੀਨੋਪੌਜ਼, ਜੇ 40 ਤੋਂ ਵੀ ਪਹਿਲਾਂ ਕਿਸੇ ਦੇ ਪੀਰੀਅਡਸ ਬੰਦ ਹੁੰਦੇ ਆ ਤਾਂ ਉਹ ਮੀਨੋਪੌਜ਼ ਨਹੀਂ ਹੈ, ਉਹ ਓਵੇਰੀਅਨ ਫੇਲਿਅਰ ਚ ਆਏਗਾ ਕਿ ਉਹ ਉਸ ਬੱਚੇ ਦੀਆਂ ਓਵਰੀਜ਼ ਜਿਹੜੀਆਂ ਉਹਨਾਂ ਨੇ ਆਪਣਾ ਕੰਮ ਕਰਨਾ ਬੰਦ ਕਰ ਦਿੱਤਾ ਤੇ ਉਸ ਕਰਕੇ ਉਹਦੇ ਪੀਰੀਅਡਸ ਆਣੇ ਬੰਦ ਹੋ ਗਏ।
ਹੂੰ। ਹਾਂਜੀ। ਹੂੰ।
ਉਹ ਮੀਨੋਪੌਜ਼ ਨਹੀਂ ਹੋਏਗਾ, ਉਹ ਪ੍ਰੀਮੈਚੁਰ ਓਵੇਰੀਅਨ ਫੇਲਿਅਰ ਹੋਏਗਾ।
ਹੂੰ।
40 ਤੋਂ ਬਾਅਦ ਪ੍ਰੀਮੈਚੁਰ ਔਰ 45 ਟੂ 55 ਜਿਹੜਾ ਇੱਕ ਪੀਰੀਅਡ ਮੰਨਿਆ ਜਾਂਦਾ, ਜਿਹਦੇ ਵਿੱਚ ਅਸੀਂ ਨਾਰਮਲੀ ਕਹਿੰਦੇ ਹਾਂ ਕਿ ਕਿਸੇ ਨੂੰ ਪੀਰੀਅਡਸ ਜੇ ਬੰਦ ਹੁੰਦੇ ਆ ਤਾਂ ਠੀਕ ਹੈ। 40 55 ਤੋਂ ਬਾਅਦ ਜੇ ਕਿਸੇ ਨੂੰ ਪੀਰੀਅਡਸ ਨਹੀਂ ਬੰਦ ਹੁੰਦੇ, ਉਹਨੂੰ ਵੀ ਡਾਕਟਰ ਨੂੰ ਦਿਖਾਣਾ ਚਾਹੀਦਾ।
ਅੱਛਾ ਜੀ।
ਹਾਂਜੀ, ਕਿਉਂਕਿ ਇਹਦਾ ਮਤਲਬ ਹੈ ਕਿ ਉਹਦੇ ਅੰਦਰ ਕੋਈ ਫਾਈਬਰਾਇਡ ਜਾਂ ਉਹਦੇ ਐਸਟ੍ਰੋਜਨ ਦੀ ਲੈਵਲ ਇੰਨਾ ਹੈ ਕਿ ਕੱਲ ਨੂੰ ਕੋਈ ਛੋਟਾ ਮੋਟਾ ਕੈਂਸਰ ਦਾ ਜਾਂ ਕੋਈ ਵੀ ਚੀਜ਼ ਸ਼ੁਰੂ ਤਾਂ ਨਹੀਂ ਹੋਊਗੀ। ਅਗਰ ਕਿਸੇ ਪੇਸ਼ੈਂਟ ਨੂੰ ਜੇ, ਕਿਉਂਕਿ ਜ਼ਿਆਦਾਤਰ ਪੇਸ਼ੈਂਟ ਨੂੰ ਐਂ ਲੱਗਦਾ ਕਿ ਸ਼ਾਇਦ ਨਹੀਂ ਬੰਦ ਹੋ ਰਹੇ ਤਾਂ ਕੋਈ ਗੱਲ ਨਹੀਂ, ਠੀਕ ਹੈ, ਨਹੀਂ ਬੰਦ ਹੋ ਰਹੇ ਤਾਂ this is okay, ਲੇਕਿਨ ਇੱਕ ਡਾਕਟਰ ਨੂੰ ਚੈੱਕਅਪ ਜ਼ਰੂਰ ਕਰਵਾ ਲਓ ਕਿ ਕੋਈ ਹੋਰ ਰੀਜ਼ਨ ਤਾਂ ਨਹੀਂ ਹੈ, ਅਸੀਂ ਸਿਰਫ ਨਾਰਮਲ ਲੈ ਕੇ ਹੀ ਚੱਲ ਰਹੇ ਹਾਂ ਇਹਨੂੰ।
ਹੂੰ। ਹਾਂਜੀ। ਹੂੰ।
ਠੀਕ ਹੈ। ਦੂਸਰਾ ਮੈਮ, ਮੀਨੋਪੌਜ਼ ਨੂੰ ਅਸੀਂ ਸਮੱਸਿਆ ਨਹੀਂ ਕਹਿ ਸਕਦੇ। ਮੈਂ ਹਮੇਸ਼ਾ ਇੱਕ ਜਦੋਂ ਵੀ ਪੇਸ਼ੈਂਟ ਆਉਂਦੇ ਆ ਨਾ, ਹੁਣ ਇਹ ਕਹਿੰਦੇ ਕਿ ਜੀ ਹੁਣ ਮੀਨੋਪੌਜ਼ ਹੋ ਗਿਆ, ਹੁਣ ਅਸੀਂ ਬੁੱਢੇ ਹੋ ਗਏ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ Depression ਵਾਲੀ ਗੱਲ ਨਹੀਂ ਹੈ। ਸਭ ਤੋਂ ਪਹਿਲਾਂ ਤਾਂ you should be thankful to the God ਕਿ ਤੁਸੀਂ ਇਸ ਸਟੇਜ ਤੇ ਪਹੁੰਚੇ ਹੋ,
ਹੂੰ।
ਹੈ ਨਾ? ਤੁਸੀਂ 50 60 ਤੇ ਪਹੁੰਚ ਗਏ, ਤੁਹਾਡੇ ਨਾਲ ਦੇ ਪਤਾ ਨਹੀਂ ਕਿੰਨੇ ਲੋਕ ਰਸਤੇ 'ਚ ਹੀ ਚਲੇ ਗਏ, ਜਿਨ੍ਹਾਂ ਦੀ ਸਿਹਤ ਵੀ ਸ਼ਾਇਦ ਤੁਹਾਡੇ ਨਾਲੋਂ ਅੱਛੀ ਸੀ, ਹੈ ਨਾ, ਸਭ ਕੁਝ ਸੀ।
ਚਲੇ ਗਏ ਹੋਣਗੇ। ਹੂੰ।
ਤਾਂ ਇਸ ਸਟੇਜ ਲਈ ਸ਼ੁਕਰੀਆ ਅਦਾ ਕਰੋ ਕਿ ਤੁਸੀਂ ਆਪਣੇ ਨਾਲ ਜਿਹੜੇ ਯੰਗਸਟਰਸ ਹੈ ਉਹਨਾਂ ਨੂੰ ਗਰੋ ਕਰਦੇ ਦੇਖ ਸਕਦੇ ਹੋ। ਸਮੱਸਿਆ ਹੈ ਤਾਂ ਸਮੱਸਿਆ ਤਾਂ ਤੁਸੀਂ ਇਹ ਦੇਖ ਲਓ ਕਿ ਤੁਹਾਨੂੰ ਕਿਹੜਾ ਯੰਗ ਸੀਗੇ ਉਦੋਂ ਨਹੀਂ ਸੀਗੀਆਂ, ਹੈ ਨਾ?
ਹੂੰ।
ਜਦੋਂ ਡਿਲੀਵਰੀ ਹੋਈ ਉਦੋਂ ਨਹੀਂ ਸੀਗੀਆਂ। ਤੇ ਮੀਨੋਪੌਜ਼ 'ਚ ਵੀ ਜੇ ਹੈ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹਦੇ ਲਈ ਅਸੀਂ ਬੈਠੇ ਹਾਂ, ਹੈ ਨਾ?
ਹਾਂਜੀ।
ਇੰਨੀ ਅਵੇਅਰਨੈਸ ਤਾਂ ਅਸੀਂ ਕਰਾਂਗੇ ਕਿ ਤੁਸੀਂ ਆਪਣੀ ਇੱਕ ਹੈਲਦੀ ਲਾਈਫ ਸਟਾਈਲ ਜਿਹੜਾ ਚੂਜ਼ ਕਰ ਸਕੋ।